ਲੋ ਇਧਰ ਫੜਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ ਦੇ ਨਾਲ ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਸਾਡੀ ਨਿੱਕੀ ਦੀ ਆਵਾਜ਼ ਆ ਰਹੀ ਹੈ ਤੁਹਾਨੂੰ? ਆ ਦੇਖੋ ਮੁੱਧੀ ਪਈ ਕਿੱਦਾਂ ਮੇਰੇ ਅੱਗੇ, ਆਉਂ ਆਉਂ ਕਰੀ ਜਾਂਦੀ, ਦੁੱਧ ਪੀ ਕੇ ਹਟੀ ਹੈ। ਤੇ ਦੋਸਤੋ ਅੱਜ ਦੇ ਦਿਨ ਆਪਾਂ ਜਾਵਾਂਗੇ ਜੀ ਵਿਆਹ ਤੇ ਜਾ ਰਹੇ ਹਾਂ। ਅੱਜ ਨਹੀਂ ਸੱਚ ਵਿਆਹ, ਵਿਆਹ ਤੇ ਹੈਗਾ ਪਰਸੋਂ ਨੂੰ, ਅੱਜ ਹੈਗਾ ਭੋਗ, ਅਖੰਡ ਪਾਠ ਸਾਹਿਬ ਰੱਖਿਆ ਹੋਇਆ ਜੀ।
ਹਾਂਜੀ,
ਤੇ ਸਰਬ ਨੇ ਅੱਜ ਸਜਾਉਣਾ ਕਿੰਨੇ ਦਿਨਾਂ ਬਾਅਦ,
ਮਨਵੀਰ ਹੋਣ ਤੋਂ ਬਾਅਦ I think
ਮਤਲਬ ਡੇਢ ਸਾਲ ਬਾਅਦ ਦਮਾਲਾ ਸਜਾਉਣਾ ਨਾ। ਨਹੀਂ ਮੇਰੇ ਖਿਆਲ 'ਚ ਇੱਕ ਵਾਰੀ ਸਜਾਇਆ ਸੀ ਵਿੱਚ ਨਾ,
ਵਿੱਚ ਹੁਣ ਨਾ ਯਾਦ ਜਿਹਾ ਨਹੀਂ ਹੈਗਾ ਮੈਨੂੰ ਕਦੋਂ ਸਜਾਇਆ ਸੀ ਆਪਾਂ।
ਹਾਂ ਪਤਾ ਨਹੀਂ, ਚਲੋ ਲਗਭਗ ਡੇਢ ਸਾਲ ਬਾਅਦ ਸ- ਸਜਾਉਣਾ ਦਮਾਲਾ। ਤੇ ਅੱਜ ਤੋਂ ਠੀਕ ਹੈ, ਮੈਂ ਵੀ ਤਿਆਰ ਹੋਣਾ ਤੇ ਟਾਈਮ ਘੱਟ, ਟਾਈਮ ਹੋ ਚੱਲਾ ਜਾਣ ਦਾ। ਮੰਮੀ ਨੇ ਵੀ ਆਉਣਾ, ਮੰਮੀ ਹੋਰਾਂ ਨੇ ਵੀ ਤਿਆਰ ਹੋਣਾ, ਡੈਡੀ ਨਹੀਂ ਜਾਣਗੇ, ਡੈਡੀ ਰਹਿਣਗੇ ਘਰ। ਤੇ ਆਪਾਂ ਹੁੰਨੇ ਆ ਤਿਆਰ ਤੇ ਨਾਲੇ ਮਨਵੀਰ ਨੂੰ ਤਿਆਰ ਕਰਦੇ ਆ। ਤੇ ਅਸੀਂ ਤਿਆਰੀ ਕਰ ਲਈ ਆ, ਮਨਵੀਰ ਵੀ ਤਿਆਰ ਹੋ ਗਈ ਆ ਜਾਣ ਵਾਸਤੇ। ਆ ਦੇਖੋ ਸੁੱਤੀ ਸੀ ਪਹਿਲਾਂ, ਹੁਣ ਉਠਾ ਕੇ ਉਹਨੂੰ ਕੱਪੜੇ ਕੁੱਪੜੇ ਪਵਾਤੇ ਆ, ਟੈਡੀ ਬੀਅਰ ਵਾਲੇ ਆ ਜੀਨ ਦੀ ਪੈਂਟ ਪਾਤੀ ਨਾਲ ਇਹਨੂੰ। ਤੇ ਮੰਮੀ ਵੀ ਤਿਆਰ ਹੋ ਗਏ ਆ ਤੇ ਦਰਵਾਜ਼ੇ ਕਰਤੇ ਆਪਾਂ ਬੰਦ। ਸਰਬ ਨੇ ਕਰ ਲਈ ਐਕਟਿਵਾ ਸਟਾਰਟ, ਸਰਬ ਨੇ ਐਕਟਿਵਾ ਲੈ ਕੇ ਜਾਣੀ ਆ ਹਨਾ।
ਹਾਂਜੀ,
ਤੇ ਮੈਂ ਤੇ ਮੰਮੀ ਜਾਵਾਂਗੇ ਬਾਈਕ ਤੇ, ਸਰਬ ਕੱਲੀ ਐਕਟਿਵਾ ਤੇ ਜਾਏਗੀ। ਇਧਰੋਂ ਹਨੇਰਾ ਆਉਂਦਾ ਪਿਆ ਸਰਬ ਹਨਾ। ਚਲੋ ਜੀ ਆਪਾਂ ਕਰ ਲਈ ਆ ਤਿਆਰੀ, ਚੱਲੀਏ ਫਿਰ।
ਹੋਰ ਹੋਰ ਕੀ,
ਹੈਂ ਮੈਂ ਮੈਂ ਅੱਜ ਵਾਈਟ ਕੁੜਤਾ ਪਜਾਮਾ ਪਾਇਆ ਹਨਾ।
ਤੁਸੀਂ ਵੀ ਲੈ ਲਓ ਆਪਣਾ।
ਹਾਂ ਦੇਖੋ,
ਇਹ ਇੱਧਰ ਦੇਖੋ ਜੀ,
ਚਲੋ ਜੀ
ਆ ਦੇਖੋ ਜੀ, ਵਾਈਟ ਕੁੜਤਾ ਪਜਾਮਾ।
ਮੈਂ ਅੱਜ ਵਾਈਟ ਕੁੜਤਾ ਪਜਾਮਾ ਪਾਇਆ, ਨਾਲ ਨੀਲਾ ਦਮਾਲਾ ਸਜਾ ਲਿਆ ਮੈਂ। ਤੇ ਆਪਾਂ ਹੁਣ ਤਿਆਰ ਆ ਬਿਲਕੁਲ ਜਾਣ ਨੂੰ, ਤੇ ਚੱਲੀਏ ਫਿਰ।
ਚਲੋ।
ਚਲੋ ਜੀ, ਚਲੋ ਜੀ।
ਵੀ ਪਹੁੰਚ ਗਿਆ ਵਿਆਹ ਦੇ ਵਿੱਚ ਤੇ ਚਾਹ ਪਾਣੀ ਪੀਣਾ ਸ਼ੁਰੂ ਕਰ ਦਿੱਤਾ ਹੋਇਆ ਜੀ। ਆਹ ਦੇਖੋ ਜੀ ਐਂਟਰੀ ਪੁਆਇੰਟ, ਸਾਰੇ ਆਏ ਪ੍ਰਾਹੁਣੇ ਆਏ ਹੋਏ ਆ, ਚਾਹ ਪਾਣੀ ਪੀ ਰਹੇ। ਆਪਾਂ ਚੱਲਦੇ ਹਾਂ ਹੁਣ ਚਾਹ ਪਾਣੀ ਪੀ ਕੇ ਸਿੱਧਾ ਹੀ ਵਿਆਹ ਵਾਲੇ ਘਰ ਚੱਲਦੇ ਹਾਂ, ਘਰ ਦਿਖਾਉਂਦੇ ਤੁਹਾਨੂੰ। ਆ ਗਿਆ ਘਰ, ਆਹ ਦੇਖੋ ਲਿਖਿਆ ਹੋਇਆ ਬਾਹਰ ਵਿਆਹ ਵਾਲਾ ਘਰ। ਸਰਬ ਖੜ੍ਹੀ ਆ ਅੰਦਰ ਮਨਵੀਰ ਨੂੰ ਲੈ ਕੇ। ਆਹ ਦੇਖੋ ਡੈਕੋਰੇਸ਼ਨ ਕਿੱਦਾਂ ਸੋਹਣੀ ਕੀਤੀ ਹੋਈ ਹੈ ਨਾ ਉੱਪਰ ਤੇ ਕਰ, ਪਰ ਅਜੇ ਪਲਸਤਰ ਕਰਵਾਇਆ, ਰੰਗ ਰੁੰਗ ਨਹੀਂ ਹੋਇਆ ਅਜੇ, ਡੈਕੋਰੇਸ਼ਨ ਕਰਕੇ ਸੋਹਣਾ ਕਰ ਦਿੱਤਾ ਹੋਇਆ। ਚੱਲੀਏ ਅੰਦਰ ਫਿਰ, ਮੈਂ ਜਾਂਦਾ ਅੰਦਰ, ਸਰਬ ਤੇ ਅੰਦਰ ਬਾਏ ਬਾਏ ਕਰੀ ਜਾਂਦੀ। ਸਤਿਨਾਮ ਸ਼੍ਰੀ ਵਾਹਿਗੁਰੂ।
ਅੰਦਰ ਚਲੇ ਗਏ ਆ ਤਾਂ ਅੰਦਰ ਜਾ ਕੇ ਮੱਥਾ ਟੇਕਿਆ ਪਹਿਲਾਂ ਤੇ ਫਿਰ ਦੇਖਿਆ ਕੀਰਤਨ ਅੰਦਰ ਹੋ ਰਿਹਾ ਸੀਗਾ ਤੇ ਹਾਂਜੀ ਭੋਗ ਪੈ ਚੁੱਕਾ ਸੀਗਾ।
ਹੂੰ ਭੋਗ ਪੈ ਚੁੱਕਿਆ ਸਾਡੇ ਜਾਂਦਿਆਂ ਨੂੰ।
ਤੇ ਪਹਿਲਾਂ ਅਸੀਂ ਪਕੌੜੇ ਪਕੌੜੇ ਛਕ ਲਏ ਜੀ।
ਹੂੰ ਹਾਂ,
ਪਹਿਲਾਂ ਅਸੀਂ ਸਾਰੇ ਕਹਿੰਦੇ ਪਹਿਲਾਂ ਚਾਹ ਪੀ ਕੇ ਫਿਰ ਬੈਠਦੇ ਆ ਨਾ ਅੰਦਰ। ਆਹ ਦੇਖੋ ਜੀ।
ਸਟਾਰਟਿੰਗ 'ਚ ਹੀ ਚਾਹ ਲੱਗੀ ਸੀਗੀ।
ਹਾਂਜੀ ਹਾਂਜੀ ਸਟਾਰਟਿੰਗ 'ਚ ਚਾਹ ਲੱਗੀ ਸੀ ਨਾ, ਫਿਰ ਚਾਹ ਪੀ ਕੇ ਅਸੀਂ ਇੱਕ ਵਾਰੀ ਬਹਿੰਦੇ ਆ ਨਾ, ਫਿਰ ਅੰਦਰ ਇੱਥੇ ਬੈਠ ਗਏ ਸੀਗੇ।
ਹੂੰ ਸੰਗਤਾਂ ਕੀਰਤਨ ਦਾ ਆਨੰਦ ਮਾਣਦੀਆਂ ਹੋਈਆਂ ਜੀ।
ਤੇ ਹਾਂਜੀ ਹਾਂਜੀ ਸਾਰੇ ਬੈਠੇ, ਇੱਧਰ ਪਾਸੇ ਲੇਡੀਜ਼ ਬੈਠੀਆਂ ਹੋਈਆਂ ਆ ਤੇ ਇੱਧਰ ਪਾਸੇ ਜੈਂਟਸ ਬੈਠੇ ਹੋਏ ਸੀ ਉੱਧਰ ਪਾਸੇ।
ਹੂੰ
ਤੇ ਕਾਫੀ ਅੱਛਾ ਅੰਦਰੋਂ ਵੀ ਕਾਫੀ ਜ਼ਿਆਦਾ ਬਹੁਤ ਵਧੀਆ ਘਰ ਬਣਾਇਆ ਹੋਇਆ ਉਹਨਾਂ ਨੇ।
ਹੂੰ
ਹਾਂਜੀ, ਤੇ ਚਲੋ ਜੀ ਫਿਰ ਆਪਾਂ ਵੀ ਬੈਠਦੇ ਹੈਗੇ ਆ। ਆਪਣਾ ਉਹ ਮਨਵੀਰ ਪਹਿਲਾਂ ਉੱਥੇ ਬੈਠੀ ਹੋਈ ਹੈ, ਮੰਮੀ ਨੇ ਵੀ ਫੜ ਲਈ ਸੀ ਮਨਵੀਰ ਤੇ ਹਾਂਜੀ, ਤੇ ਮਨਵੀਰ ਨੇ ਬੈਠੀ ਹੋਈ ਸਾਹਮਣੇ ਤੇ ਇੱਧਰ ਵੀ ਸਾਡੇ ਰਿਸ਼ਤੇਦਾਰ ਸਾਰੇ ਬੈਠੇ ਹੋਏ ਆ, ਸਾਰੇ ਆਪਣੇ ਚਾਚੇ ਤਾਏ ਮਾਮੇ ਲੱਗਦੇ ਹੈਗੇ ਆ।
ਹੂੰ
ਚਲੋ ਜੀ ਆਪਾਂ ਹੁਣ ਕੀਰਤਨ ਸਰਵਣ ਕਰਦੇ ਹੈਗੇ ਆ ਤੇ ਤੁਹਾਨੂੰ ਅਸੀਂ ਬਾਅਦ ਵਿੱਚ ਮਿਲਦੇ ਆ।
ਭੋਗ ਪੈ ਗਿਆ ਸੀਗਾ ਹੁਣ ਤੇ ਪਾਠੀ ਸਾਹਿਬਾਨ, ਪੰਜ ਪਿਆਰੇ, ਪੰਜ ਸਿੰਘ ਜਿਹੜੇ ਆਏ ਸੀ ਨਾ ਪਾਠੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਪਏ ਆ।
ਹਾਂਜੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਪਏ ਥੱਲੇ ਬਿਠਾ ਕੇ ਜੀ, ਬਹੁਤ ਵਧੀਆ ਸਤਿਕਾਰ ਮਾਨ ਨਾਲ।
ਹਾਂ, ਬਹੁਤ ਸੇਵਾ ਕਰਦੇ ਪਏ ਨਾ।
ਹਾਂਜੀ ਹਾਂਜੀ, ਤੇ ਆਪਾਂ ਕੜਾਹ ਪ੍ਰਸ਼ਾਦ ਦੇਗ ਬਹੁਤ ਟੇਸਟੀ ਸੀ।
ਨਾਲ ਨਾਲ ਤੁਹਾਨੂੰ ਘਰ ਵੀ ਘਰ ਵੀ ਦਿਖਾਈ ਜਾਂਦੇ ਪਏ ਆਪਾਂ। ਕੜਾਹ ਪ੍ਰਸ਼ਾਦ ਦੇਗ ਤਾਂ ਬਹੁਤ ਜ਼ਿਆਦਾ ਵਧੀਆ ਬਣੀ ਸੀ, ਬਹੁਤ ਜ਼ਿਆਦਾ ਸਵਾਦ ਬਣੀ ਸੀਗੀ।
ਹਾਂ, ਬਹੁਤ ਟੇਸਟੀ ਹੈਗੀ ਸੀਗੀ ਜੀ। ਤੇ ਹਾਂਜੀ ਜੀ, ਫਿਰ ਅਸੀਂ
ਵਾਹਿਗੁਰੂ ਦਾ ਜਾਪ ਹੋਇਆ ਹੁੰਦਾ ਨਾ, ਭੋਗ ਲੱਗਾ ਹੁੰਦਾ, ਹਾਂ, ਨਾਮ ਦੀ ਫਿਰ ਆਨੰਦ ਤਾਂ ਆਉਣਾ ਹੀ ਆਉਣਾ ਛਕਣ ਲੱਗਿਆ ਵੀ ਨਾ।
ਇਸ ਕਰਕੇ। ਹਾਂਜੀ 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 ਹਾਂਜੀ। ਚਲੋ ਜੀ, ਹੁਣ ਆਪਾਂ ਵੀ ਲੰਗਰ ਛਕੀਏ ਜੀ।
ਹੂੰ ਹਾਂ,
ਹਾਂ, ਦੇਖੋ ਜੀ, ਹੁਣ ਇੱਥੇ ਕਾਫੀ ਵੈਰਾਈਟੀ ਬਣੀ ਹੋਈਆਂ ਸੀਗੀਆਂ ਤੇ ਹਾਂਜੀ, ਚੌਲ ਖਾਂਦੇ ਪਏ ਆ।
ਆਪਾਂ ਪਰ ਚੌਲ ਖਾਂਦੇ ਪਏ ਹਾਂ, ਰੋਟੀ ਵੀ ਖਾਧੀ ਆ।
ਰੋਟੀ ਵੀ ਵਿੱਚ ਖਾਧੀ ਸੀ, ਚੌਲ ਵੀ ਖਾਧੀ, ਹੁਣ ਮੈਂ ਖਾਂਦੀ ਪਈ ਹਾਂ।
ਹੂੰ
ਤੇ ਫਿਰ ਉਸ ਤੋਂ ਬਾਅਦ ਦੇਖੋ ਜੀ ਮਨਵੀਰ ਚੱਕੀ, ਮਨਵੀਰ ਤੰਗ ਬੜਾ ਕਰਦੀ ਪਈ ਸੀਗੀ,
ਹਾਂ, ਮੰਮੀ ਵੀ ਬੈਠੇ ਆ ਨਾਲ ਖਾਣ ਵਾਸਤੇ।
ਪਰ ਫਿਰ ਵੀ ਇਹਨੇ ਕਾਫੀ ਸਾਡਾ ਸਾਥ ਦਿੱਤਾ ਹੈਗਾ ਸੀ, ਘੱਟ ਤੰਗ ਕੀਤਾ।
ਆਹ ਮੁੰਡਾ ਇੱਕ ਹੋਰ ਆ ਗਿਆ, ਸਾਡੇ ਨਾਲ ਹੀ ਬੈਠ ਗਿਆ। ਇਹ ਵੀ ਸਾਡੇ ਰਿਸ਼ਤੇਦਾਰਾਂ ਚੋਂ ਹੀ ਆ ਮੁੰਡਾ।
ਤੇ ਆਹ ਦੇਖੋ ਜੀ ਪਨੀਰ ਦੀ ਸਬਜ਼ੀ
ਪਨੀਰ ਵੇਖ ਕੇ ਮੂੰਹ 'ਚ ਪਾਣੀ ਆ ਗਿਆ।
ਲੈ ਖਾਂਦੇ ਤਾਂ ਪਏ ਹੈਗੇ ਉੱਤੇ, ਫਿਰ ਹੋਰ ਤੁਸੀਂ ਖਾ ਲਓ ਫਿਰ। ਆਹ ਦੇਖੋ ਜੀ, ਵੀ ਰਿਸ਼ਤੇਦਾਰ ਸਾਡੇ ਬੈਠੇ ਹੋਏ।
ਹੋਰ ਹੋਰ ਵੀ ਜਿਹੜੇ ਸਾਰੇ ਰਿਸ਼ਤੇਦਾਰ ਭੈਣ ਭਰਾ ਆਏ, ਸਾਰੇ ਰੋਟੀ ਖਾ ਰਹੇ ਆ ਹੁਣ।
ਹੂੰ।
ਅਤੇ ਹੁਣ ਆਪਾਂ ਰਾਤ ਨੂੰ ਜਾਗੋ 'ਤੇ
ਜਾਗੋ ਦਾ ਪਲਾਨ ਹਜੇ ਘਰ ਜਾ ਕੇ ਦੇਖਦੇ ਹਾਂ ਕੀ ਕਰਦੇ ਆ।
ਹਾਂ ਆਉਣਾ ਕਿ ਨਹੀਂ ਆਉਣਾ ਅਜੇ ਦੇਖਦੇ ਹਾਂ।
ਹੁਣ ਥੋੜਾ ਸਪੀਕਰ ਬੰਦ ਹੋ ਗਿਆ, ਹੁਣ ਆਪਾਂ ਬੋਲ ਸਕਦੇ ਆ ਨਾ।
ਪਿੱਛੇ ਪੈ
ਮਨਵੀਰ ਰੋਈ ਜਾਂਦੀ ਆ ਤੇ ਆਪਾਂ ਰੋਟੀ ਖਾਣੇ ਪਏ ਆ, ਚੌਲ ਤੇ ਨਾਲ ਮਿਕਸ ਸਬਜ਼ੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ? ਲਿਆ ਫੜਾ ਉਰਾ।
ਮੰਮੀ ਨੂੰ ਫੜਾ ਦੇ, ਮੰਮੀ ਨੂੰ ਫੜਾ ਦੇ, ਲਿਆਓ।
ਭੁੱਖ ਲੱਗੀ।
ਚੱਲ ਜਾ ਬੀਬੀ ਕੋਲ, ਜਾ ਬੀਬੀ ਕੋਲ।
ਚੱਲ ਠੀਕ ਹੈ, ਆ ਜਾ ਫਿਰ, ਬਹਿ ਜਾ।
ਚਲੋ ਜੀ, ਸਰਬ ਨੇ ਤਾਂ ਰੋਟੀ ਖਾ ਲਈ ਆ, ਹੁਣ ਮੈਂ ਖਾਣਾ ਪਿਆ, ਮੈਂ ਹੀ ਰਹਿ ਗਿਆ ਇਕੱਲਾ।
ਅੱਛੀ ਲੱਗਦੀ ਹੈ। ਸਿੱਧੀ ਹੋ ਜਾ, ਸਿੱਧੀ ਖੜੀ ਹੋ।
ਹੂੰ
ਹਾਂ, ਗੋਡੇ ਮੜ ਗਏ ਉਹਦੇ।
ਪ੍ਰੋਗਰਾਮ ਖਤਮ ਹੋ ਗਿਆ। ਉਹ ਸਿੱਧਾ ਕਰੋ ਮੰਮੀ,
ਮੈਂ ਸਿੱਧੀ ਖੜੀ ਕੀਤੀ ਇਹਨੂੰ।
ਚੁੱਕ ਲਓ ਨਾ ਉਹਨੂੰ।
ਹਾਂ, ਚੁੱਕੀ ਤੇ ਹੈਗੀ ਹੋਰ ਲੈ।
ਹਾਂ, ਰੋਟੀ ਖਾਣੀ ਆ? ਰੋਟੀ ਵਾਲ ਵੇਖਦੀ ਵੀ ਕਿੱਦਾਂ।
ਮੈਂ ਰੋਟੀ ਵੱਲ ਵੇਖਦੀ ਆ।
ਹੂੰ
ਮੈਂ ਕਿਹਾ ਰੋਟੀ ਖਾਣ ਦਿੱਤੇ ਆ ਮੈਨੂੰ।
ਲਓ ਜੀ, ਰੋਟੀ ਆਪਾਂ ਖਾ ਲਈ ਆ ਤੇ ਹੁਣ ਆਪਣੇ ਜੋਗਾ ਪਾ ਲਿਆਂਦਾ ਆਪਾਂ ਗਜਰੇਲਾ।
ਇਹ ਸਾਡੇ ਪਿੰਡ ਦੀ ਬੀਬੀ
ਹੁਣ ਖਾਵਾਂਗੇ ਗਜਰੇਲਾ। ਸਰਬ ਨੇ ਸਭ ਤੋਂ ਜ਼ਿਆਦਾ ਖਾਣਾ।
ਵਾਹ।
ਚਾਰ ਕੌਲੀਆਂ ਹੈਗੀਆਂ, ਇੱਕ ਮੰਮੀ ਦੇ, ਇੱਕ ਉਧਰ ਦੇ ਸਰਬ, ਉਧਰ ਦੇ ਦੇ ਇੱਕ
ਇੱਕ ਮਨਜੀਤ ਨੂੰ ਦੇ ਦੇਣੇ।
ਭਰਾ ਦੋ ਉੱਥੇ। ਚਲੋ ਉਧਰ ਕਾਕਾ ਹੁਣ ਦੁੱਧ ਪੀਣ ਲੱਗ ਪਿਆ।
ਉਹ ਛੋਟਾ ਕਾਕਾ ਉਹਨਾਂ ਨੂੰ ਬੜਾ ਧਿਆਨ
ਹਾਂ, ਖੜਾਉਂਦਾ ਪਿਆ ਉਹਨੂੰ? ਹੈਂ, ਅੱਛਾ, ਖੜਾਉਣਾ ਪਿਆ ਉਹਨੂੰ।
ਹੋਰ ਕਢਾਉਂਦਾ ਪਿਆ ਕਹਿੰਦਾ ਕਹਿੰਦਾ ਅੱਛੀ ਲੱਗਦੀ ਮੈਨੂੰ, ਆਂਦਾ ਬੜੀ, ਆਂਦਾ ਛੋਟੀ ਛੋਟੀ, ਆਂਦਾ ਇੰਨਾ ਕੀ ਜ਼ੀਰੋ ਸਾਈਜ਼ ਦੀ।
ਅੱਛੀ ਲੱਗਦੀ ਵੀ ਹੈ। ਠੀਕ ਹੈ, ਤੂੰ ਵੀ ਛੋਟਾ ਸੀਗਾ ਪੁੱਤ, ਜ਼ੀਰੋ ਸਾਈਜ਼ ਦਾ।
ਆਹ ਕਹਿੰਦਾ ਜ਼ੀਰੋ ਸਾਈ ਦੇ ਕਹਿੰਦਾ ਪੂਰੇ
ਠੀਕ ਹੈ,
ਇਹ ਜ਼ੀਰੋ ਸਾਈਜ਼ ਦੀ ਭਰਾਵਾ,
ਪਿੱਦੂ ਸਾਹਿਬ ਕਹਿੰਦਾ ਬੱਚਾ।
ਸਾਰੇ ਪਿੱਦੋ ਹੀ ਹੁੰਦੇ ਕਾਕਾ।
ਜ਼ੀਰੋ ਸਾਈਜ਼ ਦੀ ਕਹਿੰਦਾ, ਪਿੱਦੀ ਜੀ ਜ਼ੀਰੋ ਸਾਈਜ਼ ਦੀ ਹੈ।
ਹਾਂ
ਆਹੋ, ਪਹਿਲਾਂ ਜ਼ੀਰੋ ਸਾਈਜ਼ ਦੇ ਹੁੰਦੇ
ਠੀਕ ਹੈ, ਇੱਕ ਮੰਮੀ ਨੂੰ ਦੇ ਦੇ ਸਰ।
ਫੇਰ ਹੀਰੋ ਸਾਈਜ਼ ਹੁੰਦੇ ਨੇ।
ਹੂੰ ਇਹ ਛੋਟੀ ਤੋਂ ਵੱਡੇ ਹੁੰਦੇ ਸਾਰੇ ਹੀ।
ਛਕੋ, ਛਕਦਾ ਪਿਆ ਕਹਿ ਆਂਦਾ ਕੈਸੇ ਆਂਦਾ। ਅੱਖਾਂ ਵੇਖਣੀਆਂ ਨੇ,
मुझे वो तुम्हें ये पंजाबी नहीं आती है काके?
ਪੰਜਾਬੀ ਨਹੀਂ ਆਂਦੀ, ਪੰਜਾਬੀ ਬੋਲ।
ਨੀਲੀਆਂ ਨਹੀਂ ਹੈਗੀਆਂ ਅੱਖਾਂ, ਤੇਰੇ ਵਰਗੀਆਂ ਹੀ ਨੇ।
हेलो बेटा, वो पंजाबी नहीं आती तुम्हें?
ਦੱਸ
मेरी बात सुनो इधर, इधर मेरी बात, पंजाबी नहीं आती तुम्हें?
ਉਧਰ ਬਾਤ ਸੁਣ ਆਂਦਾ।
क्यों, कहाँ के रहने वाले हो? क्या बात करनी है?
ਦਿੱਲੀ ਦੇ ਰਹਿਣ ਵਾਲਾ, ਉੱਥੇ ਪੰਜਾਬ ਦਿੱਲੀ ਦਾ ਰਹਿਣ ਵਾਲਾ,
ਇਹ ਰੁਕੇ ਮੁਝੇ ਉਸਕੇ ਬਾਅਦ।
<laughs> दिल्ली से आए हो?
ਦਿੱਲੀ ਦਾ।
ਦਿੱਲੀਓਂ ਆਇਆ?
कौन सी जगह में?
ਦਿੱਲੀ ਹੈ।
दिल्ली में कौन सी जगह? दिल्ली बहुत बड़ी है ना।
ਬੱਚੇ ਕੀ ਬਲੂ ਅੱਖ ਹੈ ਨਾ?
ਹਾਂ, ਬਲਿਊਨ।
ਬੱਚੇ ਕੀ ਬਲੂ ਅੱਖ ਹੈ।
ਨਹੀਂ, ਮੇਰੀ ਸੁਣੋ ਗੱਲ, ਤੁਸੀਂ ਕਿੱਥੇ ਰਹਿੰਦੇ ਸੀ?
ਪੰਜਾਬੀ ਬੋਲਾ ਕਰੋ, ਠੀਕ ਹੈ।
ਦਿੱਲੀ ਕਿੱਥੇ ਰਹਿੰਦਾ?
ਲਓ ਜੀ, ਫਾਈਨਲੀ ਆਪਾਂ ਆ ਗਏ ਹਾਂ ਜੀ ਘਰ ਵਾਪਸ ਤੇ ਮੰਮੀ ਰਹਿ ਰਹਿ ਗਏ ਬਾਹਰ, ਮਨਵੀਰ ਵੀ ਬਾਹਰ ਆ ਤੇ
ਡੈਡੀ ਰੋਟੀ ਨਹੀਂ ਖਾਧੀ ਸੀ, ਇਸ ਕਰਕੇ ਉਹਨਾਂ ਨੇ ਡੈਡੀ ਵਾਸਤੇ ਰੋਟੀ ਸਪੈਸ਼ਲ ਪਾ ਦਿੱਤੀ ਸੀ ਵੀ ਉਹ ਕਹਿੰਦੇ ਚਾਚਾ ਜੀ ਨਹੀਂ ਆਏ ਤੇ ਕਈ ਕਈਆਂ ਨੂੰ ਚਾਚਾ ਜੀ ਲੱਗਦੇ ਸੀ, ਕਈਆਂ ਨੂੰ ਮਾਮਾ ਜੀ ਲੱਗਦੇ ਸੀਗੇ।
ਲੰਗਰ ਪਾ ਦਿੱਤਾ ਉਹਨਾਂ ਨੇ। ਮਾਮਾ ਜੀ, ਮਾਮਾ ਜੀ, ਚਾਚਾ ਜੀ, ਸਾਰੇ। ਹਾਂ, ਮਿਕਸ ਸੀ ਨਾ ਸਾਰਾ, ਸਾਰੀ ਸਾਰੀ ਵੈਰਾਈਟੀ ਮਿਕਸ ਸੀ ਨਾ।
ਪੁੱਛਿਆ ਹੀ ਪੁੱਛਦੇ ਪਏ ਸੀ। ਹਾਂ, ਤੇ ਇਸ ਕਰਕੇ ਉਹਨਾਂ ਨੇ ਸਪੈਸ਼ਲ ਥੋੜੀ ਸਬਜ਼ੀ ਡੈਡੀ ਵਾਸਤੇ ਪਾ ਦਿੱਤੀ, ਰੋਟੀ ਦੇ ਦਿੱਤੀ ਆ ਵੀ ਰੋਟੀ ਡੈਡੀ ਨੇ ਖਵਾ ਦੇਣੀ।
ਹਾਂ ਤੇ ਹਾਂਜੀ ਹਾਂਜੀ ਤੇ ਮਨਵੀਰ ਤੇ ਮੰਮੀ ਬਾਹਰ ਆ, ਜਿੱਦਾਂ ਤੁਹਾਨੂੰ ਮੈਂ ਦੱਸਿਆ। ਸਰਬ ਦੱਸੋ ਕਿੱਦਾਂ ਦੀ ਲੱਗਦੀ ਪਈ ਜੀ ਦਮਾਲੇ 'ਚ? ਲੁਕਿੰਗ ਲਾਈਕ ਆ ਵਾਓ ਨਾ।
ਹਾਂਜੀ, ਕਿੰਨੇ ਚਿਰਾਂ ਬਾਅਦ
ਚਲੋ ਹੁਣ ਕੀ ਕਰਨਾ, ਸ਼ਾਮ ਨੂੰ ਜਾਣਾ ਆਪਾਂ?
ਸ਼ਾਮ ਨੂੰ ਮੇਰਾ ਦਿਲ ਕਰਦਾ ਪਿਆ ਜਾਣ ਨੂੰ, ਮੇਰਾ ਦਿਲ ਕਰਦਾ ਪਿਆ ਜਾਣ ਨੂੰ।
ਹੈਂ? ਅੱਛਾ ਚਲੋ ਸ਼ਾਮ ਨੂੰ ਦੇਖਦੇ ਆ।
ਮੰਮੀ ਨੇ ਵੀ ਹਾਂ, ਮੰਮੀ ਸ਼ਾਮ ਨੂੰ ਜਾਣਾ?
ਹਾਂ।
ਆਹ ਮੰਮੀ ਨੇ ਵੀ ਹਾਂ ਹੋ ਗਈ।
ਲਓ ਜੀ, ਡੀਜੇ ਪਾਰਟੀ ਤੇ ਜਾਣ ਨੂੰ ਸਾਰੇ ਤਿਆਰ ਹੋਏ ਆ, ਪਰ ਮੇਰਾ ਅਜੇ ਦਿਲ ਨਹੀਂ ਜੇ ਕਰਦਾ ਪਿਆ ਜਾਣ ਨੂੰ, ਕਿਉਂਕਿ ਮੈਨੂੰ ਮੈਨੂੰ ਆਪਣਾ ਕੰਮ ਵੀ ਹੈਗਾ ਨਾ, ਮੈਂ ਵੀਡੀਓ ਵੀ ਐਡਿਟ ਕਰਨੀ ਨਾ ਦੂਜੇ ਚੈਨਲ ਵਾਸਤੇ, ਹਨਾ।
ਇੱਕ ਘੰਟੇ ਚ ਕੀ ਹੋਣਾ?
ਡੈਡੀ ਨੂੰ ਹੈਂ
ਫਿਰ ਸ਼ਾਮ ਦੀਆਂ ਤਿਆਰੀਆਂ ਕਰਦੇ ਆ ਫਿਰ ਹੁਣ ਸ਼ਾਮ ਦੀਆਂ ਤਿਆਰੀਆਂ ਕਰਦੇ ਆ।
ਸ਼ਾਮ ਦੀਆਂ ਤਿਆਰੀਆਂ ਤੁਸੀਂ ਕਰ ਲਓ।
ਸ਼ਾਮ ਵਾਸਤੇ ਸੂਟ ਕਿਹੜਾ?
ਓ ਬਸ ਬਸ ਕਾਕਾ ਬਸ, ਤੂੰ ਆਪਣਾ ਇੱਧਰ ਰੌਲਾ ਤੂੰ ਆਪਣਾ ਰੌਲਾ ਪਾਇਆ, ਇੱਧਰ ਵੇ ਸੂਟਾਂ ਦੀ ਸਿਲੈਕਸ਼ਨ ਹੁੰਦੀ ਪਈ ਆ। ਵੇਖੋ, ਆਹ ਵੇਖੋ, ਲਓ ਇੱਧਰ ਇੱਧਰ ਤੂੰ ਆਪਣਾ ਰੌਣਾ ਪਾਇਆ ਤੇ ਇੱਧਰ ਆ ਵੇਖੋ ਸੂਟ। ਸੂਟ ਨਹੀਂ ਸਿਲੈਕਟ ਹੁੰਦੇ ਆ ਰਾਤ ਵਾਸਤੇ ਹੁਣ ਡੀਜੇ ਦੀ ਪਾਰਟੀ ਵਾਸਤੇ। ਤੁਹਾਨੂੰ ਦੱਸਿਆ ਨਾ ਡੀਜੇ ਦੀ ਪਾਰਟੀ ਤੇ ਜਾਣਾ।
ਆਹੋ,
ਆਹ ਵੇਖੋ, ਆਹ ਸੂਟ ਇੱਕ ਆਹ ਕੱਢਿਆ ਹੁਣ, ਪਹਿਲਾਂ ਆਹ ਕੱਢਿਆ ਸੀਗਾ।
ਵੀਰ ਰੋਣ ਲੱਗ ਗਏ ਆ।
ਹਾਂ, ਮਨਵੀਰ ਰੋਣ ਛੱਡ ਤਾਂ ਸੂਟ ਦਿਖਾ ਦੇ, ਮੈਂ ਇਦਾਂ ਦੇ ਕਿਹੜੇ ਸਿਲੈਕਟ ਕਰਨੇ ਆ। ਸੇਮ ਹੀ ਥੀਮ ਰੱਖਦੇ ਆ।
ਨਾਨਕਾ ਪਰਿਵਾਰ ਜੀ, ਨਾਨਕਾ ਪਰਿਵਾਰ ਕਿੱਥੇ ਆ ਜੀ? ਲੜਕੀ ਦੇ ਮੰਮੀ ਜੀ, ਡੈਡੀ ਜੀ, ਤਾਂ ਜੋ ਅਸੀਂ ਜਾਗੋ ਸ਼ਗਨਾਂ ਦੀ ਟਾਈਮ ਨਾਲ ਸਟਾਰਟ ਕਰੀਏ।
ਕੌਣ?
ਸਾਰਾ ਹੁਣ ਟਿੱਕੀ ਖਾਣ ਲੱਗੀ ਆ, ਸ਼ੁਰੂਆਤ ਹੋ ਚੁੱਕੀ ਆ। ਲਓ ਜੀ।
ਸ਼ੁਰੂਆਤ ਪਹਿਲਾਂ ਹੀ ਹੋ ਚੁੱਕੀ, ਦੇਖੋ ਉਧਰ ਸਾਰੇ ਚਾਰਜ ਮਾਰ ਦੋ।
ਹਾਂ
ਸ਼ੁਰੂਆਤ ਮੈਂ ਕਿਹਾ ਪਹਿਲਾਂ ਹੀ ਹੋ ਚੁੱਕੀ, ਦੇਖੋ ਸਾਰੇ।
ਨਹੀਂ, ਆਪਣੀ ਸ਼ੁਰੂਆਤ ਮੈਂ ਕਿਹਾ ਹੁਣ ਹੋਣ ਲੱਗੀ ਟਿੱਕੀ ਤੋਂ।
ਹਾਂ,
ਇੱਧਰ ਡੀਜੇ ਦਾ ਪ੍ਰੋਗਰਾਮ ਆ, ਵੇਖੋ ਇੱਧਰ ਡੀਜੇ ਦੀ ਤਿਆਰੀ ਹੋ ਰਹੀ ਹੈ। ਇੱਧਰ ਸਾਰੇ ਸਟਾਲ ਲੱਗੇ ਹੋਏ ਆ। ਆਹ ਵੇਖੋ ਪੂਰੀ ਚਹਿਲ ਪਹਿਲ ਆ। ਅਸੀਂ ਅੱਜ ਲੇਟ ਹੋ ਗਏ ਹੁਣ ਆਉਂਦੇ ਆਉਂਦੇ ਨਾ, ਸਾਰੀ ਚਹਿਲ ਪਹਿਲ ਹੋ ਰਹੀ ਹੈ ਇੱਧਰ। ਹੁਣ ਬਾਰੇ ਬਾਰੇ ਸਟਾਲ ਚੈੱਕ ਕਰਾਂਗੇ ਹੁਣ, ਹਨਾ।
ਲਓ ਜੀ, ਸਰੋਂ ਵਾਸਤੇ ਟੇਬਲ ਲੱਗ ਚੁੱਕਾ।
ਆਹੋ, ਅਸੀਂ ਬਹਿ ਗਏ ਆ ਵੀ ਟੇਬਲ ਮਿਲ ਗਿਆ ਸਾਨੂੰ, ਨਹੀਂ ਤਾਂ ਰਸ਼ ਬਹੁਤ ਸੀਗਾ, ਟੇਬਲ ਮਿਲਣ ਦਾ ਕੋਈ ਚਾਂਸ ਨਹੀਂ ਹੈਗਾ।
ਹਾਂਜੀ, ਤੇ ਖਾਣ ਕੀ ਲੱਗੇ ਤੁਸੀਂ?
ਹੈਂ, ਆ ਸਪਰਿੰਗ ਰੋਲ ਹੈ,
ਖਾਣ ਕੀ ਖਾਂਦੇ ਕੀ ਪਏ ਹੋ? ਅੱਛਾ ਅੱਛਾ, ਠੀਕ ਹੈ ਠੀਕ ਹੈ।
ਸਪਰਿੰਗ ਰੋਲ ਵਿਆਹ ਦੇ ਵਿੱਚ ਸਭ ਕੁਝ ਚੱਲਦਾ, ਫਾਸਟ ਫੂਡ, ਲਾਈਟ ਫੂਡ।
ਹੂੰ, ਸਾ- ਸਹੀ ਗੱਲ ਹੈ। ਤਾਂ ਵਿਆਹ ਵਿੱਚ ਸਾਰਾ ਕੁਝ ਖਾ ਹੀ ਲੈਂਦੇ ਸਾਰੇ ਮੋਸਟਲੀ।
ਹੂੰ
ਮਨਵੀਰ, ਮੰਮਾ ਟੋਪੀ ਤਾਂ ਕਰੇ ਇਹਦੀ ਮਾੜੀ ਜੀ।
ਅੰਦਰ ਬੜੀ ਖੁਸ਼ ਸੀ।
ਅੰਦਰੋਂ ਸਾਰਾ ਵੇਖਦੀ ਪਈ ਸੀ ਨਾ, ਤਾਂ ਕਰਕੇ ਜਾਗੋ ਵਾਸਤੇ ਤਿਆਰੀ ਹੋਣ ਦੀ, ਇਸ ਕਰਕੇ ਦੇਖ ਸਕਦੇ ਤੁਸੀਂ ਉਹ ਤੱਕ ਸਾਰੇ ਬੈਠੇ ਹੋਏ ਆ ਤੇ ਜਾਗੋ ਤਿਆਰ ਪੂਰੀ ਮਤਲਬ ਕਿ ਹੋ ਚੁੱਕੀ ਹੋਈ ਹੈ, ਬਸ ਕੱਢਣੀ ਬਾਕੀ ਹੈ। ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਸਾਡੇ ਨਾਲ ਬਣੇ ਰਹੋ ਇਸੇ ਤਰ੍ਹਾਂ। ਤੇ ਅਸੀਂ ਜਿਹੜੇ ਉਹ ਲੈਣ ਦੇਣ ਵਾਲਾ ਸਾਡਾ ਸੀਨ ਮਿਸ ਹੋ ਗਿਆ ਵਾ ਕਿਉਂਕਿ ਅਸੀਂ ਲੇਟ ਹੋ ਗਏ ਹੋਏ ਆ।
ਲੇਟ ਹੋ ਗਏ ਆ।
ਮੰਮੀ ਜਦੇ ਕੁਝ ਵੀ ਨਹੀਂ ਖਾ ਰਹੇ ਕਿਉਂਕਿ ਮੰਮੀ ਦੀ ਸਿਹਤ ਕੁਛ ਠੀਕ ਨਹੀਂ ਹੈਗੀ, ਇਸ ਵਾਰੀ ਮੰਮੀ ਕੁਝ ਖਾਂਦੇ ਨਹੀਂ ਪਏ। ਤੁਸੀਂ ਚੱਕ ਦੋਗੇ ਫੱਟੇ।
ਅਸੀਂ ਹੁਣ ਰੱਜ ਕੇ ਖਾਵਾਂਗੇ ਨਾ, ਤਾਂ ਹੀ ਤੇ ਆਏ ਆਪਾਂ।
ਆ ਜਾ ਹਰਗੁਣ। पैदा हुई ना तब से इसके व्लॉग आते हैं।
ਆ ਮੁੰਡਾ ਨਾ ਦੁਪਹਿਰ ਦਾ ਮਨਵੀਰ ਦੇ ਨਾਲ ਖੇਡੀ ਜਾਂਦਾ, ਹੁਣ ਆਪਾਂ ਬੈਠੇ ਸੀਗੇ ਤੇ ਫੇਰ ਆ ਗਿਆ।
ਬਲੌਕ
ਹਾਂ, ਉਹ ਵੇਖੋ ਕਿੱਦਾਂ ਖੇਡਣ ਡਿਆ ਉਹਦੇ ਨਾਲ।
ਕਹਿੰਦਾ ਉਹਨੂੰ ਨਾ ਸਵਾਓ ਨਾ, ਕਹਿੰਦਾ ਉਹਨੂੰ।
ਹੈਂ, ਹਾਂ, ਉਹ ਨਾ ਸੌਂਦੀ ਪਈ ਸੀ, ਉਹਨੂੰ ਠਾ ਠਾ ਕੇ ਉਹਦੇ ਨਾਲ ਖੇਡਦਾ ਪਿਆ।
ਵੇਖ ਲੈਣਾ ਨਾ ਬਲੌਗ ਤੂੰ।
ਆਹ ਵੇਖੋ, ਉਹਦੀ ਜਾਨ ਹੀ ਨਹੀਂ ਛੱਡਦਾ ਪਿਆ, ਨਾ ਕਿਤੇ ਹੋਰ ਜਾਂਦਾ ਪਿਆ। ਮੰਮੀ ਡੈਡੀ ਵੀ ਭੁੱਲੇ ਬੈਠੇ ਇਹਨੂੰ।
नहीं हो
खेलने में ज्यादा मजा आ रहा बच्चे के साथ? कितना? ਬਹੁਤ ਜ਼ਿਆਦਾ। ਠੀਕ ਹੈ, ਖੇਲੋ ਖੇਲੋ ਫਿਰ। ਆਹ ਵੇਖੋ ਕਿੱਦਾਂ ਖੇਡਣ ਡਿਆ ਉਹਦੇ ਨਾਲ।
उसको ऐसे हाथ मत लगाओ ना, फिर ऐसे रोएगी वो।
ਐਸੇ ਰੋਏਗੀ, ਐਸੇ ਰੋਏਗੀ ਉਹ।
ਹੋਵੇ ਕਹਿੰਦੀ ਨਾ
ਪੰਜਾਬੀ ਬੋਲਿਆ ਕਰ, ਅਸੀਂ ਪੰਜਾਬੀ ਕਹਿੰਦੇ, ਸੁਨੇਹਾ ਦਿੰਦੇ ਪੰਜਾਬੀ ਬੋਲਿਆ ਕਰੋ।
ਹਾਂ, ਪੰਜਾਬੀ ਬੋਲਿਆ ਕਰੋ ਚੰਗਾ ਪੁੱਤ। ਚਲੋ ਜੀ, ਅਸੀਂ ਕਾਫੀ ਕੁਝ ਖਾ ਲਿਆ, ਹੁਣ ਤਾਂ ਢਿੱਡ ਭਰ ਗਿਆ ਹੋਇਆ, ਪੀ ਵੀ ਲਈ ਕੋਕ, ਕਾਫੀ ਕੁਝ ਖਾ ਲਿਆ। ਹੁਣ ਰੋਟੀ ਖਾਣੀ, ਥੋੜੀ ਥੋੜੀ ਰੋਟੀ ਖਾਵਾਂਗੇ ਆਪਾਂ।
ਸ਼ੋਲ ਲਿਆ ਨਾ ਹੀ ਨਾ।
ਚਲੋ ਜੀ, ਫਾਈਨਲੀ ਆਪਾਂ ਚੱਲੇ ਆ। ਸਾਰਾ ਐਕਟਿਵਾ ਕੱਢਣ ਲੱਗੀ ਬਾਹਰ। ਰੋਟੀ ਪਾਣੀ ਅਸੀਂ ਖਾ ਲਿਆ ਤੇ ਇੰਜੋਇਮੈਂਟ ਪੂਰਾ ਕੀਤਾ ਆਪਾਂ। ਚਲੋ ਚਲੋ, ਆ ਜਾਓ ਬਾਹਰ।
ਮਨਵੀਰ ਨੇ ਕਿੰਨਾ ਇੰਜੋਏ ਕੀਤਾ ਦੱਸਿਓ ਮੈਨੂੰ ਮਾੜਾ ਜਿਹਾ।
ਮਨਜੀ ਮਨਵੀਰ ਨੇ ਦੇਖੋ, ਮਨਵੀਰ ਦਾ ਇੰਜੋਏ ਦੇਖੋ ਕਿੱਦਾਂ ਹੋ ਰਿਹਾ। ਮਨਵੀਰ ਦਾ ਇੰਜੋਏ ਇਦਾਂ ਹੋ ਰਿਹਾ। ਸਰ ਇੱਧਰ ਲਗਾ ਲਾ, ਇੱਧਰਲੀ ਸਾਈਡ ਤੇ, ਇੱਧਰਲੇ ਪਾਸੇ। ਚਲੋ ਜੀ, ਤਿਆਰੀ ਕਰ ਲਈ ਆਪਾਂ ਜਾਣ ਦੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ। ਭਾਗ ਦੂਜਾ, ਵਿਆਹ ਵਾਲਾ ਘਰ।
ਇਹ ਹੈਗਾ ਕਾਕਾ ਸਾਡਾ, ਨੀਨੀਆਂ ਕਰੀ ਜਾਂਦਾ ਪਿਆ, ਹੁਣ ਸੁਸਤੀ ਪਈ, ਹੁਣ ਚੇਂਜ ਕਰਤਾ ਇਹਨੂੰ, ਕੱਪੜੇ ਪਾਤੇ ਆ। ਤੇ ਅੱਜ ਆਪਾਂ ਵਿਆਹ ਤੇ ਚੱਲੇ ਆ ਪੈਲਸ ਦੇ ਵਿੱਚ। ਤੇ ਪਹਿਲਾ ਭਾਗ ਤੁਸੀਂ ਦੇਖ ਹੀ ਲਿਆ ਭੋਗ ਵਾਲਾ, ਤੇ ਅੱਜ ਆਪਾਂ ਹੁਣ ਤਿਆਰੀ ਕਰ ਰਹੇ ਹਾਂ। ਮੈਂ ਦਮਾਲਾ ਸਜਾ ਲਿਆ ਤੇ ਕਾਕੇ ਨੂੰ ਵੀ ਆਪਾਂ ਤਿਆਰ ਕਰ ਦਿੱਤਾ ਹੋਇਆ ਹੈ ਨਾ ਜੀ। ਹੁਣ ਸਰਬ ਨੇ ਤਿਆਰ ਹੋਣਾ ਤੇ ਆਪਾਂ ਹੁਣ ਕਾਕੇ ਨੂੰ ਲੈ ਕੇ, ਹਾਂ,
ਹਾਂਜੀ ਜੀ, ਕਾਕਾ ਤਿਆਰ ਹੋ ਜਾਵੇ ਤੇ ਬਸ ਫਟਾਫਟ ਫੜ ਲਵਣ ਸਰਬਨੀਤ ਤੇ ਫਿਰ ਮੈਂ ਜਲਦੀ ਜਲਦੀ ਤਿਆਰ ਹੋ ਜਾਣੀ ਆ।
ਤੇ ਅਸੀਂ ਹੁਣ ਕਾਕੇ ਨੂੰ ਲੈ ਕੇ ਬੈਠਾਂਗੇ, ਠੀਕ ਹੈ ਨਾ। ਤੇ ਫਿਰ ਸਰਬ ਤਿਆਰ ਹੋਣਗੇ, ਮੈਂ ਉਨੀ ਦੇਰ ਬਹਿਣਾ, ਆਪਣਾ ਜਿਹੜਾ ਕੰਮ ਕਰਨ ਵਾਲਾ ਵੀਡੀਓ ਤੇ ਦੂਜੇ ਦਾ ਉਹ ਆਪਾਂ ਤਿਆਰੀ ਕਰਕੇ ਫਿਰ ਤੁਹਾਨੂੰ ਆਪਾਂ ਤਿਆਰ ਹੋ ਕੇ ਮਿਲਦੇ ਹਾਂ ਨਾ।
ਲਓ ਜੀ ਦੋਸਤੋ, ਫਾਈਨਲੀ ਆਪਾਂ ਪੈਲਸ ਦੇ ਅੰਦਰ ਪਹੁੰਚ ਚੁੱਕੇ ਆ ਜੀ। ਸਟਾਰਟਿੰਗ ਦੇ ਵਿੱਚ ਆਪਾਂ ਅੰਦਰ ਆ ਚੁੱਕੇ ਹਾਂ ਤੇ ਹੁਣ ਜਾਵਾਂਗੇ ਆਪਾਂ ਅੰਦਰ।
ਚਾਹ ਪੀਵਾਂਗੇ।
ਦੇਖੋ ਜੀ, ਚਾਹ ਪੀਵਾਂਗੇ ਹੁਣ ਅੰਦਰ। ਸਹੀ ਗੱਲ ਆ, ਸਾਰੇ ਜਣੇ ਅੰਦਰ ਬੈਠੇ ਹੋਏ ਆ। ਦੇਖੋ ਜੀ, ਅੰਦਰੋਂ ਲੁੱਕ ਵੇਖ ਲਓ ਤੁਸੀਂ ਪੈਲਸ ਦੀ। ਕਿੱਧਰ ਲੱਗੀ ਚਾਹ? ਆਹ ਸਾਰਾ ਸਿਟਿੰਗ ਪੁਆਇੰਟ ਇੱਧਰ ਆ। ਆਪਾਂ ਵੀ ਸਰ ਟੇਬਲ ਮੱਲੀਏ ਕੋਈ ਫਿਰ। ਵਿਆਹ ਦੀਆਂ ਰੌਣਕਾਂ ਵੇਖ ਲਓ ਜੀ ਤੁਸੀਂ। ਅਸੀਂ ਪਹਿਲਾਂ ਅੰਦਰ ਬੈਠੇ ਸੀਗੇ, ਹੁਣ ਆਪਾਂ ਬਾਹਰ ਆ ਗਏ ਹਾਂ। ਬਾਹਰ ਵੀ ਸਟਾਲ ਲੱਗੇ ਹੋਏ ਆ, ਝਾਤੀ ਮਾਰ ਲਓ ਇੱਕ ਵਾਰੀ ਸਾਰੇ। ਉਹ ਉੱਥੇ ਸਰ ਜਿੱਧਰ ਮਰਜ਼ੀ ਝਾਤੀ ਮਾਰ ਲਓ, ਬਰਾਤੀ ਸਾਰੇ ਮਿਕਸ ਬੈਠੇ ਆ ਇੱਥੇ। ਕਾਕਾ ਸਾਡਾ ਇੱਧਰ ਬੈਠਾ, ਕਾਕਾ ਰੋ ਕੇ ਹਟਿਆ।
ਕਾਕਾ ਰੋ ਕੇ ਹਟਿਆ ਹੁਣੇ ਹੁਣੇ।
ਕੋਈ ਪੈਗ ਲਾਉਣ ਡਿਆ, ਕੋਈ ਕੋਕ ਪੀਣ ਡਿਆ, ਕੋਈ ਕੁਛ ਕਰਦਾ ਪਿਆ। ਅਸੀਂ ਸਾਰੇ ਵੈਜ ਹੀ ਬੈਠੇ ਆ। ਭਾਈ ਹੋਣੀ ਸਾਡੇ ਜਾਂ ਸਾਡੇ ਭੂਆ ਜੀ ਦੇ ਬੇਟੇ ਸਾਡੇ ਨਾਲ ਬਹਿ ਕੇ ਸਾਨੂੰ ਜੁਆਇਨ ਕੀਤਾ ਹੋਇਆ ਇਹਨਾਂ ਨੇ, ਹੁਣ ਸਾਡੇ ਨਾਲ ਬਹਿ ਕੇ ਖਾ ਰਹੇ ਆ। ਨਾਲ ਆਪਾਂ ਵੀ ਪਨੀਰ ਟਿੱਕਾ ਖਾ ਰਹੇ ਆ। ਸਾਡੀ ਜਿਹੜੀ ਗੁੜੀਆ ਹੈਗੀ ਨਾ, ਜਿਹਨਾਂ ਦੀ ਬੇਟੀ ਦੀ ਮੈਰਿਜ ਆ, ਉਹਨਾਂ ਦੇ ਤਾਇਆ ਜੀ ਲੱਗਦੇ ਆ ਵੱਡੇ। ਸਾਰਾ ਕੁਛ ਇਹੀ ਕਰਦੇ ਪਏ, ਇਹਨਾਂ ਦੇ ਹੱਥ ਵਾਸੀ ਸਾਰਾ ਕੁਛ। ਸ਼ੁਕਰ ਆ ਮੇਰੇ ਤੇ ਵੀ ਕੈਮਰਾ ਵੱਜਾ ਕਿਤੇ। ਅਸੀਂ ਵੀ ਆ ਗਏ ਆ ਸਾਹਮਣੇ। ਵੈਜ ਆ ਕਿ non veg? Non veg. Non veg ਨਹੀਂ ਲਿਆਉਣਾ।
ਇਸ ਟਾਈਮ ਤਾਂ ਨੌਨ ਵੈਜ ਨਹੀਂ ਲੈ ਕੇ ਆਉਣਾ, ਠੀਕ ਹੈ?
ਹਾਂ, ਤੇ ਨੌਨ ਵੈਜ ਨਾ ਲੈ ਕੇ ਆਇਓ ਵੀ, ਨੌਨ ਵੈਜ ਲੈ ਕੇ ਆ ਜਾਂਦੇ। ਅਸੀਂ ਪੀਜ਼ਾ ਲਿਆਂਦਾ, ਉਹ ਪੀਜ਼ਾ ਲੈ ਕੇ ਆਏ ਸੀ ਆਪਾਂ ਤੇ ਹੁਣ ਪੀਜ਼ਾ ਖਾਣੇ ਪਏ ਆ।
ਹਾਂ
ਮਸ਼ਰੂਮ ਵੀ ਪਈਆਂ ਜੇ, ਕੋਕ ਵੀ ਪੀਣੀ ਆ ਹਨਾ।
ਲਓ ਜੀ, ਆ ਗਈ ਆ ਤੁਹਾਡੇ ਵਾਸਤੇ ਮਸ਼ਰੂਮ ਆ ਗਏ ਤੇ ਇੱਥੇ ਰੱਖ ਪਾ ਲਓ।
ਆ
ਚਲੋ ਜੀ, ਸਰ ਵੀ ਆਪਣੀ ਲੁੱਕ ਵੀ ਵਿਖਾਇਓ ਚੰਗੀ ਤਰ੍ਹਾਂ ਪਹਿਲਾਂ।
ਲਓ ਜੀ। ਹਾਂ,
ਮੈਂ ਤਾਂ ਕਹਿੰਦੀ ਚੰਗੀ ਤਰ੍ਹਾਂ ਖੜੇ ਹੋ ਕੇ ਵਿਖਾਉਂਦਾ ਰਿਸ਼ਤਾ ਨੂੰ ਤਾਂ।
ਮਿੱਠੀ ਪਾ ਦੇ, ਮਿੱਠੀ ਮਿੱਠੀ
ਹੁਣ ਵੇਖੋ ਜੀ।
ਬਸ।
ਹਾਂ
ਮਸ਼ਰੂਮ ਬਹੁਤ ਵਧੀਆ, ਘੈਂਟ, ਇੱਕਦਮ ਗਰਮ ਗਰਮ ਆਈ ਸੀਗੀ। ਲਓ ਜੀ, ਆਹ ਦੇਖੋ ਜੀ, ਆਹ ਤੁਹਾਨੂੰ ਸਰਵ ਕਰਦੇ ਵੇ ਭਾਜੀ, ਸਾਰੇ ਵਲੌਗ ਜਾਣਗੇ।
ਲੋ, ਇੱਧਰ ਫੋਟੋ ਹੁਣ ਖਿੱਚ ਹੋਣ ਡਈਆਂ ਤੇ ਚੱਲਦੇ ਹੈਗੇ ਅੰਦਰ ਤੇ ਆਪਾਂ ਹੀ ਫੋਟੋ ਕਲਿੱਕ ਕਰ ਲਈ ਹੋਈ ਇੱਕ। ਚਲੋ ਜੀ, ਉਹ ਉੱਧਰ ਬੈਠੇ ਖੜੇ ਹੈਗੇ ਸਰਬ ਤੇ ਮੇਰੀ ਉਧਰ ਗੁੜੀਆ ਵੇਖ ਲਓ ਜੀ, ਮੇਰੀ ਦੇਵਰਾਨੀ ਨੂੰ ਚੱਟੀ ਹੋਈ ਹੈ।
ਆਹੋ, ਆਹ ਦੇਖੋ ਜੀ, ਮੇਰੇ ਦੇਵਰਾਣੀ ਗੁੜੀਆ ਚੱਕੀ ਹੋਈ। ਇਹ ਆਪਣੀ ਕੁੜੀ ਛੱਡ ਕੇ ਆਏ ਆ ਘਰ, ਤੰਗ ਬੰਦੇ ਬਹੁਤ ਕਰਦੀ ਆ, ਉਹ ਐਕਟਿਵਾ ਤੇ ਨਹੀਂ ਬਹਿੰਦੀ ਹੈਗੀ। ਆਹ ਦੇਖੋ ਜੀ, ਚਲੋ ਚੱਲੀਏ ਅੰਦਰ ਹੁਣ ਆਪਾਂ।
ਕਿੰਨੀ ਦੇਰ ਤੋਂ ਬਾਹਰ ਸੀਗੇ, ਹੁਣ ਅੰਦਰ ਦਾ ਨਜ਼ਾਰਾ ਦਿਖਾਉਂਦੇ ਨਾਲੇ ਪੈਲਸ ਦਿਖਾਉਂਦੇ ਅੰਦਰ ਜਾ ਕੇ ਪੂਰਾ।
ਹਾਂ, ਹੁਣ ਅੰਦਰ ਜਾਂਦੇ, ਅੰਦਰ ਜਾ ਕੇ ਨਜ਼ਾਰਾ ਦੇਖਦੇ, ਅੰਦਰ ਜਾ ਕੇ ਲੱਗਦਾ ਵਿਆਹ ਆ ਪੂਰਾ। ਸਾਰਾ ਤੁਹਾਨੂੰ ਪੈਲਸ ਦਿਖਾਉਂਦੇ ਚੰਗੀ ਤਰ੍ਹਾਂ ਅੰਦਰ ਜਾ ਕੇ। ਮੈਂ ਤਾਂ ਆਪਣੇ ਪੈਕ ਕਰ ਲਿਆ ਆਪਣੇ ਆਪ ਨੂੰ। ਅਸੀਂ ਕੋਟੀਆਂ ਕੁਟੀਆਂ ਪਾ ਕੇ ਆਏ ਸੀ ਕਿਉਂਕਿ ਉੱਥੇ ਹਵਾ ਬਹੁਤ ਚੱਲਦੀ ਪਈ ਸੀਗੀ ਹਨਾ ਐਕਟਿਵਾ ਦੀ।
ਮੀਂਹ ਵੀ ਪੈਂਦਾ ਪਿਆ ਸੀ ਹਲਕਾ ਹਲਕਾ ਸਵੇਰੇ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਚੱਲੇ ਆ ਵਾਪਸੀ।
ਤੇ ਸਰੋਂ ਦੀ ਲੁੱਕ ਵੇਖ ਲਓ ਚੰਗੀ ਤਰ੍ਹਾਂ। ਮਤਲਬ ਵਿਖਾਈ ਸੀਗੀ ਉਹਦਾ, ਪਹਿਲਾਂ ਬਲੇਜ਼ਰ ਪਾਇਆ ਸੀ ਸਵੇਰੇ, ਬਾਅਦ ਚ ਲਾ ਲਿਆ ਸੀਗਾ, ਥੋੜੀ ਗਰਮੀ ਹੋ ਗਈ ਸੀਗੀ। ਹੁਣ ਫੇਰ ਹਵਾ ਚੱਲਣੀ ਸ਼ੁਰੂ ਹੋ ਚੱਲੀ ਹੈ।
ਹਾਂ
ਤੇ ਆਹ ਦੇਖੋ, ਸਾਡੀ ਮਨਵੀਰ ਕੌਰ ਵੀ ਜਾਗ ਪਈ ਤੇ ਇਹਨੇ ਵੀ ਕੈਪ ਪਵਾ ਦਿੱਤੀ ਹੈ ਕਿਉਂਕਿ ਐਕਟਿਵਾ ਤੇ ਹਵਾ ਪੈਣੀ ਆ।
ਹਾਂ
ਮਨਵੀਰ, ਉਹ ਨਹੀਂ ਦਿਖਦਾ ਪਿਆ ਮੇਰਾ ਕਾਕਾ। ਓ ਤੇ ਵਿਖਾਓ ਨੀ, ਮੇਰੇ ਕਾਕਾ ਨਹੀਂ ਦਿਖਦਾ ਪਿਆ ਸੀ ਨੂੰ।
ਨਹੀਂ ਦਿਖਦਾ, ਕਿਉਂ ਨਹੀਂ ਦਿਖਦਾ ਹੈਗਾ? ਦੇਖ ਗਿਆ, ਦੇਖ ਗਿਆ।
ਹਾਂ, ਆ ਲਓ, ਆ ਲਓ ਕਾਕਾ ਦੇਖ ਲਓ।
ਚਲੋ ਜੀ, ਬਹੁਤ ਵਧੀਆ ਵਿਆਹ ਹੋਇਆ। ਬਾਕੀ ਆਪਾਂ ਗੱਲਬਾਤ ਘਰ ਜਾ ਕੇ ਕਰਾਂਗੇ ਹੁਣ, ਹਨਾ?
ਬਹੁਤ ਇੰਜੋਏ ਕੀਤਾ। ਹਾਂਜੀ ਹਾਂਜੀ, ਚਲੋ ਜੀ।
ਚੱਲੀਏ ਘਰ ਫਿਰ। ਓਕੇ ਜੀ, ਓਕੇ। ਲਓ ਜੀ ਦੋਸਤੋ, ਫਾਈਨਲੀ ਫਾਈਨਲੀ ਆਪਾਂ ਘਰ ਵਾਪਸ ਆ ਗਏ ਆ। ਆ ਕੇ ਦੇਖੋ ਕਿੱਦਾਂ ਸਾਰੇ ਡਿੱਗੇ ਪਏ ਆ।
ਦਿਖਦੇ ਪਏ ਤੁਹਾਨੂੰ? ਦੇਖੋ, ਸਰਬ ਵੀ ਆਉਂਦੇ ਆ, ਡਿੱਗ ਗਈ। ਮੈਂ ਵੀ ਮੈਂ ਵੀ ਇੱਦਾਂ ਲੰਮੇ ਪੈ ਗਿਆ ਪਿੱਛੇ ਨੂੰ, ਤੇ ਮਨਵੀਰ ਵੀ ਦੇਖ ਲਓ, ਕਾਕਾ ਵੀ ਦੇਖ ਲਓ।
ਮਨਵੀਰ ਤਾਂ ਪਾਉਣੀ ਸੀ ਲੰਮੇ।
ਕਾਕਾ ਪਤਾ ਨਹੀਂ ਤੁਹਾਨੂੰ ਦਿਖਦਾ ਕਿ ਨਹੀਂ ਦਿਖਦਾ, ਹੁਣ ਇੱਦਾਂ ਦਿਖਾ ਦੇਣਾ ਮੈਂ ਤੁਹਾਨੂੰ। ਆਹ ਦੇਖੋ, ਇੱਧਰ ਆ ਦੇਖੋ, ਉਹ ਦੇਖਦੇ ਪਏ ਆ ਹੁਣ ਮੈਰਿਜ ਦੀ ਵੀਡੀਓ ਦੇਖਦੇ, ਲਾਈਵ ਚੱਲਦਾ ਪਿਆ ਨਾ ਤੇ ਭੰਗੜਾ ਪੈਂਦਾ ਪਿਆ ਜੋ ਦੇਖੀ ਜਾਂਦੇ ਪਏ ਆ। ਆਓ ਜਾਓ, ਚਲੋ ਜੀ, ਹੁਣ ਆਪਾਂ ਹੁਣ ਕਰਾਂਗੇ
ਵੀਡੀਓ ਦਾ ਇੱਥੇ ਹੀ ਐਂਡ ਤੇ ਨਾਲੇ ਆਰਾਮ ਕਰਾਂਗੇ,
ਵੀਡੀਓ ਵੀਡੀਓ ਦਾ ਆਪਾਂ ਐਂਡ ਕਰਾਂਗੇ। ਤਾਂ ਕਾਕੇ ਨੂੰ ਇੱਕ ਵਾਰੀ ਦੇਖ ਲਓ, ਟੋਪੀ ਦੇਖ ਲਾ, ਠੀਕ ਹੈ ਨਾ?
ਘਰ ਦੀ ਚਾਹ ਦੇ ਨਾਲ ਕਰਾਂਗੇ।
ਕਾਕੇ ਦੀ ਟੋਪੀ ਕਿੱਦਾਂ ਦੀ ਆ? ਤਨੀਆਂ ਵਾਲੀ ਟੋਪੀ ਹੈ ਕਾਕੇ ਦੀ, ਹੈ ਨਾ ਕਾਕਿਆ? ਆ ਕੀ ਹੋ ਗਿਆ?
ਪੈਰ ਦੁਖਣ ਲੱਗ ਗਏ।
ਪੈਰ ਦੁਖਣ ਲੱਗ, ਕਿੱਦਾਂ ਕਰੀਦਾ ਹੁੰਦਾ? ਉਹ ਰੇਲ ਗੱਡੀ ਆ ਗਈ ਉਧਰ। ਚਲੋ ਜੀ, ਲਓ ਜੀ ਦੋਸਤੋ,
ਚਲੋ ਜੀ, ਹੁਣ ਦੋਸਤੋ ਆਪਾਂ ਇੱਥੇ ਵੀਡੀਓ the and ਕਰਨ ਜਾ ਰਹੇ। ਸਾਡਾ ਉਹੀ ਸੁਨੇਹਾ ਜੋ ਆਪਾਂ ਹਰ ਵੀਡੀਓ ਦੇਈਦਾ ਹੁੰਦਾ ਵਾ, ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਘਰ ਵਿੱਚ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ।
ਸਾਂਭ ਕੇ ਰੱਖੋ, ਪੰਜਾਬੀ ਬੋਲਿਆ ਕਰੋ,
ਫਿਰ ਆਪਾਂ ਇੱਕ ਹੋਰ ਸੁਨੇਹਾ ਦੇਈਦਾ ਹੁੰਦਾ, ਨਸ਼ਿਆਂ ਦਰਿਆ ਜਿਹੜਾ ਵਗ ਰਿਹਾ ਉਸ ਨੂੰ ਨੱਥ ਪਾਈ ਜਾਵੇ। ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਨਸ਼ਾ ਤਿਆਗੋ ਪੰਜਾਬੀਓ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੋਗ ਸਭ ਤੋਂ ਪਹਿਲਾਂ ਮਿਲ ਜਾਣ।
ਲਾਈਕ ਕਰਿਓ, ਪ੍ਰੈਸ ਕਰਿਓ।
ਫਿਰ ਮਿਲਾਂਗੇ ਨਵੇਂ ਵਲੋਗ ਦੇ ਨਾਲ, ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।